ਹਾਂਜੀ, ਸਤਿਕਾਰਯੋਗ ਸਾਥੀਓ, ਜਿਹੜਾ ਮਈਆ ਦਰਬਾਰ ਦੇ ਮੂਹਰੇ ਪਾਣੀ ਆ ਹਾਈਵੇ ਤੇ ਖੜਾ, ਉਹਦੇ ਸਬੰਧ ਵਿੱਚ ਕੱਲ੍ਹ ਦਾ ਇੱਥੇ ਧਰਨਾ ਲੱਗਾ ਆ। ਬੇਨਤੀ ਕਰਦੇ ਆ ਵੀ ਧਰਨੇ ਦੇ ਵਿੱਚ ਸ਼ਾਮਲ ਹੋਵੋ। ਜਿਹੜਾ ਪਾਣੀ ਆ, ਗੰਦਾ ਪਾਣੀ ਲੰਮੇ ਸਮੇਂ ਤੋਂ ਪੈ ਰਿਹਾ, ਉਹਦਾ ਹੱਲ ਕਰਾ ਸਕੀਏ। ਪੱਕਾ ਧਰਨਾ ਜਿਹੜਾ ਆ ਇਹ ਲੱਗ ਚੁੱਕਾ, ਜਿੰਨਾ ਚਿਰ ਹੱਲ ਨਹੀਂ ਹੁੰਦਾ ਓਨਾ ਚਿਰ ਇਹ ਧਰਨਾ ਜਾਰੀ ਰਹੂਗਾ। ਜਲਦੀ ਤੋਂ ਜਲਦੀ ਬੀ ਡੀ ਓ ਦਫ਼ਤਰ ਫਿਲੌਰ ਵਿਖੇ ਪਹੁੰਚੋ। ਧੰਨਵਾਦ।
ਕਰੋ, ਨਿਕਾਸ ਕਰੋ।
ਗੰਦੇ ਪਾਣੀ ਦਾ ਨਿਕਾਸ ਕਰੋ।
ਨਿਕਾਸ ਕਰੋ, ਨਿਕਾਸ ਕਰੋ।
ਬੀਡੀਪੀਓ ਫਿਲੌਰ ਨੂੰ ਚਲਦਾ ਕਰੋ।
ਚਲਦਾ ਕਰੋ, ਚਲਦਾ ਕਰੋ।
ਬੀਡੀਪੀਓ ਫਿਲੌਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਧੰਨਵਾਦ।
ਤੋ ਸਾਡੇ ਕਰੋ, ਬੀਡੀਪੀਓ ਫਿਲੌਰ ਨੂੰ ਚਲਦਾ ਕਰੋ। ਬੀਡੀਪੀਓ ਫਿਲੌਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਗੰਦੇ ਪਾਣੀ ਦਾ ਨਿਕਾਸ ਕਰੋ।
ਨਿਕਾਸ ਕਰੋ, ਨਿਕਾਸ ਕਰੋ।
ਗੰਦੇ ਪਾਣੀ ਦਾ ਨਿਕਾਸ ਕਰੋ।
ਨਿਕਾਸ ਕਰੋ, ਨਿਕਾਸ ਕਰੋ।
ਬੀਡੀਪੀਓ ਫਿਲੌਰ ਨੂੰ ਚਲਦਾ ਕਰੋ।
ਚਲਦਾ ਕਰੋ, ਚਲਦਾ ਕਰੋ।
ਬੀਡੀਪੀਓ ਫਿਲੌਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਧੰਨਵਾਦ।
ਤੋ ਸਾਡੇ ਇਸ ਧਰਨਾ ਪ੍ਰਦਰਸ਼ਨ ਵਿੱਚ ਸਾਡੇ ਬਾਬਾ ਸਰੂਪ ਸਿੰਘ ਜੀ, ਸੀਨੀਅਰ ਅਕਾਲੀ ਆਗੂ, ਉਹਨਾਂ ਨਾਲ ਹੰਸਰਾਜ ਰਾਣਾ ਜੀ ਔਰ ਸਾਡੇ ਪੋਲਾ ਭਾਜੀ, ਪ੍ਰਧਾਨ ਟਰੱਕ ਯੂਨੀਅਨ, ਇਹਨਾਂ ਨੇ ਸਾਰਿਆਂ ਨੇ ਟੀਮ ਸਮੇ- ਸਮੇਤ ਸ਼ਿਰਕਤ ਕੀਤੀ ਹੈ। ਇਹਨਾਂ ਦਾ ਧੰਨਵਾਦ ਹੈ। ਤੋ ਸਾਡੇ ਸੀਨੀਅਰ ਅਕਾਲੀ ਆਗੂ ਬਾਬਾ ਸਰੂਪ ਸਿੰਘ ਜੀ ਕੁਝ ਸ਼ਬਦਾਂ ਨਾਲ ਦਰਬਾਰ ਮਈਆ ਭਗਵਾਨ ਦੇ ਸਾਹਮਣੇ ਜੋ ਗੰਦਾ ਪਾਣੀ ਖੜਾ ਹੈ, ਉਹਦੇ ਸਬੰਧ ਵਿੱਚ ਵਿਸਥਾਰ ਰੂਪ ਵਿੱਚ ਚਾਨਣਾ ਪਾ ਕੇ ਸੰਗਤਾਂ ਨਾਲ ਕੁਝ ਸ਼ਬਦਾਂ ਦਾ ਸ਼ਬਦਾਂ ਦੀ ਸਾਂਝ ਪਾਉਣਗੇ ਬਾਬਾ ਸਰੂਪ ਸਿੰਘ ਜੀ। ਜੀਤ ਸਿੰਘ ਪੋਲਾ ਜੀ, ਪ੍ਰਧਾਨ ਟਰੱਕ ਯੂਨੀਅਨ ਆਏ ਹਨ ਲੋਕ ਇਨਸਾਫ ਮੰਚ ਦੀ ਟੀਮ ਨਾਲ ਸਹਿਯੋਗ ਕਰਨ ਤੋਂ ਆਪਣੇ ਸ਼ਬ- ਸ਼ਬਦਾਂ ਨਾਲ ਸੰਬੋਧਨ ਕਰਨਗੇ ਪ੍ਰਧਾਨ ਰਣਜੀਤ ਸਿੰਘ ਪੋਲਾ ਜੀ ਲਸਾੜਾ ਤੋਂ।
ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਜੋ ਜਰਨੈਲ ਭਾਜੀ ਨੇ ਧਰਨਾ ਪ੍ਰਸ਼ਾਸਨ ਨੂੰ ਜਗਾਉਣ ਲਈ ਲਾਇਆ, ਉਹਦੇ ਲਈ ਅਸੀਂ ਵੀ ਇਹਨਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਜਥੇਬੰਦੀਆਂ ਵਾਲੇ ਨਾਲ ਖੜੇ ਆ। ਇਹਨਾਂ ਦਾ ਜੋ ਵੀ ਮੰਗ ਆ, ਉਹ ਸਾਰੀ ਜਾਇਜ਼ ਆ। ਸਰਕਾਰ ਤਾਂ ਸੁੱਤੀ ਪਈ ਆ। ਮਈਆ ਭਗਵਾਨ ਦੇ ਮੂਹਰੇ ਮੱਥਾ ਟੇਕਣ ਨੂੰ ਜਾਂ ਉੱਥੇ ਸਕੂਲ ਆ, ਗੌਰਮੈਂਟ ਸਕੂਲ ਆ ਪਰਲੇ ਪਾਸੇ, ਉੱਥੇ ਬੱਚੇ ਲੈਣ ਨੂੰ ਬਹੁਤ ਮੁਸ਼ਕਲ ਆਉਂਦੀ ਆ। ਜਦੋਂ ਸਾਨੂੰ ਟਰੱਕਾਂ ਦੇ ਬਾਰੇ ਉੱਥੋਂ ਲੰਘਣਾ ਪੈਂਦਾ, ਗੋਡੇ ਗੋਡੇ ਲੱਕ ਲੱਕ ਟੋਏ ਆ ਉੱਥੇ। ਪ੍ਰਸ਼ਾਸਨ, ਮੈਨੂੰ ਸਮਝ ਨਹੀਂ ਲੱਗਦੀ, ਪ੍ਰਸ਼ਾਸਨ ਤਾਂ ਸੁੱਤਾ ਪਿਆ। ਤਿੰਨ ਸਾਲ ਤੋਂ ਉੱਤੇ ਹੀ ਟਾਈਮ ਹੋ ਗਿਆ, ਉਹ ਖੱਡੇ ਇਦਾਂ ਪਏ ਆ ਜਿੱਦਾਂ ਉੱਥੇ ਬਹੁਤ ਪੁਰਾਣਾ ਕੋਈ ਛੱਪੜ ਬਣਿਆ ਹੁੰਦਾ। ਸਾਡਾ ਟਰੱਕਾਂ ਦਾ ਬਹੁਤ ਨੁਕਸਾਨ ਹੁੰਦਾ। ਗੱਡੀ ਦੇ ਟਾਇਰ ਚਾਲੀ ਚਾਲੀ ਹਜ਼ਾਰ ਦਾ ਜੋੜਾ ਹੁੰਦਾ, ਜੋ ਮਾੜੀ ਜਿਹੀ ਅਣਗਹਿਲੀ ਨਾਲ ਖੱਡੇ 'ਚ ਡਿੱਗ ਜਾਂਦਾ ਤਾਂ ਉਹ ਫਟ ਜਾਂਦਾ ਟਾਇਰ। ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਐਸਡੀਓ ਸਾਹਿਬ ਨੂੰ, ਬੀਡੀਓ ਨੂੰ ਅਸੀਂ ਤਾਂ ਐਪਲੀਕੇਸ਼ਨਾਂ ਲਿਖ ਲਿਖ ਕੇ ਥੱਕ ਹਾਰ ਕੇ ਬਹਿ ਗਏ ਆ। ਅਸੀਂ ਅੱਗੇ ਪਿੱਛੇ ਜਾਂ ਦੋ ਤਿੰਨ ਟਰਾਲੀਆਂ ਉੱਥੇ ਮਿੱਟੀ ਦੀਆਂ ਜਾਂ ਰੋੜਿਆਂ ਦੀਆਂ ਵੀ ਸਟਾਈਆਂ ਸੀ, ਤਾਂ ਉਹ ਦੋ ਚਾਰ ਵਾਰੀ ਆਉਂਦੇ ਆ ਗੱਡੀਆਂ, ਉਹ ਫਿਰ ਟਾਇਰਾਂ ਨਾਲ ਨਿਕਲ ਜਾਂਦਾ ਤੇ ਫਿਰ ਖੱਡਾ ਉੱਦਾਂ ਦਾ ਉੱਦਾਂ ਹੋ ਜਾਂਦਾ। ਜੋ ਕਿ ਸਰਕਾਰਾਂ ਦਾ ਕੰਮ ਆ, ਉਹਨਾਂ ਨੂੰ ਬਿਨਾਂ ਦੱਸੇ ਪੁੱਛੇ ਤੋਂ ਇਹ ਕੰਮ ਕਰਨੇ ਚਾਹੀਦੇ ਆ। ਇਹ ਕੁੰਭ ਦੀ ਨੀਂਦ 'ਚ ਸੁੱਤੇ ਪਏ ਸਰਕਾਰ। ਜੇ ਤਾਂ ਕੋਈ ਪੈਸੇ ਦਵੇ ਫੇਰ ਤਾਂ ਕੰਨ ਚੁੱਕ ਲੈਂਦੇ ਆ, ਜੇ ਕੋਈ ਨਹੀਂ ਪੈਸਿਆਂ ਵਾਲਾ ਜਾਂ ਏਦਾਂ ਕੋਈ ਹਾਂ ਕੰਮ ਆ ਕੋਈ ਸ- ਜਿਹੜਾ ਇਹਨਾਂ ਦਾ ਜਿਹਨਾਂ ਦਾ ਕੰਮ ਇਹਨਾਂ ਦਾ ਆਪਣਾ ਬਣਦਾ, ਉਹਨੂੰ ਨਹੀਂ ਨਹੀਂ ਕੰਮ ਕਰਨਾ। ਇਸ ਕਰਕੇ ਸਰਕਾਰ ਨੂੰ, ਸੁੱਤੀ ਪਈ ਨੂੰ ਅਸੀਂ ਅਪੀਲ ਕਰਦੇ ਆ ਵੀ ਜਾਗੋ। ਜਿਹੜਾ ਮਈਆ ਭਗਵਾਨ ਦੇ ਮੂਹਰੇ ਐਡਾ ਨੁਕਸਾਨ ਹੋ ਰਿਹਾ ਗੱਡੀਆਂ ਦਾ, ਪਬਲਿਕ ਦਾ, ਤੇ ਉਹਦੇ ਬਾਰੇ ਉਹ- ਉਹਨੂੰ ਪਾਣੀ ਦਾ ਨਿਕਾਸ ਕੀਤਾ ਜਾਵੇ। ਇਸ ਕਰਕੇ ਸਰਕਾਰ ਨੂੰ, ਬੀਡੀਓ ਦਫ਼ਤਰ ਮੂਹਰੇ ਬੈਠੇ ਧਰਨੇ ਤੇ ਬੈਠੇ ਬੰਦਿਆਂ ਨੂੰ ਵੀ ਅਹ, ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਪ੍ਰਸ਼ਾਸਨ ਨੂੰ ਜਗਾਉਣ ਲਈ ਆਹ ਰੋਸ ਧਰਨਾ ਸ਼ੁਰੂ ਕੀਤਾ। ਅੱਜ ਦੂਜੇ ਦਿਨ 'ਚ ਆ, ਇਹ ਲਗਾਤਾਰ ਧਰਨਾ ਲੱਗੂਗਾ। ਇਸ ਕਰਕੇ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜਾ- ਲਾ ਕੇ ਖੜੇ ਆ। ਧੰਨਵਾਦ।